ਸ਼ਹਿਰ ਦੇ ਸ਼ੇਰਾਂ ਵਾਲੇ ਗੇਟ ਦੇ ਨਜ਼ਦੀਕ ਸਥਿਤ ਇੱਕ ਪ੍ਰਿੰਟਿੰਗ ਪ੍ਰੈਸ ਵਿੱਚ ਬੀਤੀ ਰਾਤ ਚੋਰੀ ਦੀ ਵੱਡੀ ਵਾਰਦਾਤ ਸਾਹਮਣੇ ਆਈ। ਅਣਪਛਾਤੇ ਚੋਰ ਦੁਕਾਨ ਦਾ ਸ਼ਟਰ ਤੋੜ ਕੇ ਅੰਦਰ ਦਾਖਲ ਹੋਇਆ ਅਤੇ ਉੱਥੇ ਖੜੀ ਐਕਟੀਵਾ, ਨਕਦੀ ਵਾਲਾ ਗੱਲਾ ਅਤੇ ਇੱਕ ਹੋਰ ਮੋਬਾਈਲ ਫੋਨ ਚੁਰਾ ਕੇ ਫਰਾਰ ਹੋ ਗਿਆ। ਦੁਕਾਨ ਮਾਲਕ ਨਵਦੀਪ ਸਿੰਘ ਨੇ ਦੱਸਿਆ ਕਿ ਸਵੇਰੇ ਕਰੀਬ ਸਾਢੇ ਨੌਂ ਵਜੇ ਜਦੋਂ ਉਹਨਾਂ ਦੇ ਮੋਬਾਈਲ ਤੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਗਈ ਤਾਂ ਐਕਟੀਵਾ ਗਾਇਬ ਨਜ਼ਰ ਆਈ। ਤੁਰੰਤ ਦੁਕਾਨ ਤੇ ਪਹੁੰਚ ਕੇ ਵੇਖਿਆ ਤਾਂ ਪਿਛਲੇ ਪਾਸੇ ਦਾ ਸ਼ਟਰ ਟੁੱਟਿਆ ਹੋਇਆ ਸੀ। ਸੀਸੀਟੀਵੀ ਫੁਟੇਜ ਮੁਤਾਬਿਕ ਚੋਰ ਲਗਭਗ ਇੱਕ ਘੰਟੇ ਤੱਕ ਦੁਕਾਨ ਅੰਦਰ ਰਿਹਾ, ਕਾਗਜ਼ਾਤ ਖਿਲਾਰ ਦਿੱਤੇ ਨੇ ਤੇ ਮੌਕੇ ਤੇ ਨਕਦੀ ਲੈ ਕੇ ਫਰਾਰ ਹੋ ਗਿਆ। ਇਸ ਤੋਂ ਇਲਾਵਾ ਬਾਬਾ ਦੀਪ ਸਿੰਘ ਜੀ ਦੇ ਨਾਮ ਨਾਲ ਲਗਾਇਆ ਦਾਨ ਗੱਲਾ ਵੀ ਚੁਰਾ ਲਿਆ ਗਿਆ। ਚੋਰਾਂ ਨੇ ਐਲਸੀਡੀ ਤੋੜਨ ਦੀ ਵੀ ਕੋਸ਼ਿਸ਼ ਕੀਤੀ ਹੈ, ਪਰ ਕਾਮਯਾਬ ਨਾ ਹੋ ਸਕੇ।
ਹਾਂਜੀ ਭਾਜੀ, ਕੀ ਨਾਮ ਜੇ ਤੇ ਜਿਹੜੀ ਰਾਤ ਵਾਰਦਾਤ ਵਾਪਰੀ ਹੈ, ਤੁਹਾਡੇ ਚੋਰੀ ਹੋਈ ਆ, ਉਸ ਬਾਰੇ ਜਾਣਕਾਰੀ ਦਿਓ।
ਮੇਰਾ ਨਾਮ ਨਵਦੀਪ ਸਿੰਘ ਹੈ। ਨਵੀ ਫਲੈਕਸ ਪ੍ਰਿੰਟਿੰਗ ਦੇ ਨਾਲ ਸ਼ਾਪ ਹੈ ਸ਼ੇਰਾਂ ਵਾਲਾ ਗੇਟ, ਸ਼ਾਈਨ ਇੰਟਰਪ੍ਰਾਈਜ਼ ਦੇ। ਇੱਧਰੋਂ ਰਾਤੀ ਚੱਬਲ ਮਾਰ ਕੇ ਦਰਵਾਜ਼ਾ ਸ਼ਟਰ ਚੁੱਕਿਆ ਗਿਆ। ਸ਼ਟਰ ਚੁੱਕ ਕੇ ਚੋਰ ਇੱਕ ਐਕਟੀਵਾ, ਇੱਕ ਬਾਬਾ ਦੀਪ ਸਿੰਘ ਜੀ ਦੇ ਬਾਬਾ ਜੀ ਦਾ ਗੱਲਾ ਲਾਇਆ ਆਪਾਂ ਸ਼ਹੀਦਾਂ ਦਾ ਸਾਹਿਬ ਦਾ, ਉਹ ਗੱਲੇ ਚੋਂ ਕੈਸ਼ ਉਹ ਗੱਲਾ ਨਾਲ ਚੁੱਕ ਕੇ ਲੈ ਗਿਆ, ਪੂਰੇ ਪੂਰਾ ਬਾਕਸ ਹੀ, ਤੇ ਇੱਕ ਮੋਬਾਈਲ ਫੋਨ, ਇਹ ਸਮਾਨ ਚੁੱਕ ਕੇ ਤੇ ਅਹ, ਲੈ ਗਿਆ। ਐਲਸੀਡੀ ਪੁੱਟਣ ਦੀ ਕੋਸ਼ਿਸ਼ ਕੀਤੀ, ਐਲਸੀਡੀ ਪੁੱਟੀ ਨਹੀਂ ਗਈ।
ਇਹ ਇਹ ਸਾਰੀ ਘਟਨਾ ਅਹ, ਜਿਹੜੀ ਸੀਸੀਟੀਵੀ ਵਿੱਚ ਕੈਦ ਹੋਈ ਹੈ ਜੀ?
ਸੀਸੀਟੀਵੀ ਸਾਰੀ ਘਟਨਾ ਕੈਦ ਹੋਈ ਹੈ। ਇੱਕ ਡੇ- ਅਹ ਡੇਢ ਇੱਕ ਘੰਟੇ ਦੀ ਰਿਕਾਰਡਿੰਗ ਹੈਗੀ, ਸਵੇਰੇ ਹੀ ਜਿਹੜੀ ਸਾਢੇ ਨੌਂ ਵਜੇ ਚੈੱਕ ਕੀਤੀ।
ਨਹੀਂ, ਨਾਲੇ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਵੀ ਸੀਸੀਟੀਵੀ ਕੈਮਰਾ ਉਹਨੇ ਤੋੜਨ ਦੀ ਕੋਸ਼ਿਸ਼ ਕੀਤੀ।
ਕੈਮਰਾ ਪਹਿਲਾਂ ਬਾਹਰ ਆਊਟਸਾਈਡ ਕੈਮਰਾ, ਜਿਹੜਾ ਆਊਟਸਾਈਡ ਕੈਮਰਾ ਉਹਨੇ ਪਹਿਲਾਂ ਖੋ- ਤੋੜਤਾ, ਅੰਦਰ ਉਹਨੂੰ ਪਤਾ ਨਹੀਂ ਅੰਦਰ ਕੈਮਰੇ ਲੱਗੇ, ਉਹ ਤੋੜੇ ਨਹੀਂ ਗਏ ਉਹਦੇ ਕੋਲ। ਤੇ ਅੰਦਰਲੇ ਕੈਮਰੇ 'ਚ ਸਾਰੀ ਰਿਕਾਰਡਿੰਗ ਆ ਗਈ, ਜਿਸ ਤਰ੍ਹਾਂ ਉਹਨੇ ਚੋਰੀ ਕੀਤੀ, ਕਿਸ ਤਰ੍ਹਾਂ ਦੀ ਚੋਰੀ ਕੀਤੀ।
ਤੇ ਇਸ ਬਾਬਤ ਤੁਸੀਂ ਅਹ, ਪੁਲਿਸ ਨੂੰ ਕੰਪਲੇਨ ਕੀਤੀ ਹੈ ਜੀ?
ਪੁਲਿਸ ਨੂੰ ਕੰਪਲੇਂਟ ਕੀਤੀ ਸਵੇਰੇ। ਸਵੇਰੇ ਕੰਪਲੇਂਟ ਦੇ ਕੇ ਉਹਨਾਂ ਨੇ ਅਹ, ਦਰਖਾਸਤ ਲਿਖ ਲਈ ਹੈ ਤੇ ਏਐਸਆਈ ਸਾਹਿਬ ਆਏ, ਮੌਕਾ ਵੇਖ ਕੇ ਮੌਕਾ ਵੇਖ ਕੇ ਚਲੇ ਗਏ।
ਕੀ ਆਸ਼ਵਾਸਨ ਦਿੱਤਾ ਉਹਨਾਂ ਨੇ ਤੁਹਾਨੂੰ?
ਹੌਸਲਾ ਮਿਲਿਆ ਕਿ ਤੁਹਾਡੇ ਲੱਭ ਦਾਂਗੇ ਐਕਟੀਵਾ, ਕਹਿੰਦੇ ਲੱਭ ਦਾਂਗੇ ਆਪਾਂ।
ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਨੁਕਸਾਨ ਡੇਢ ਦੋ ਲੱਖ ਦਾ ਨੁਕਸਾਨ ਹੋ ਗਿਆ।
ਹਾਂਜੀ ਸਰ, ਬੀਤੀ ਰਾਤ ਹਾਂ ਇੱਥੇ ਆਪਣਾ ਸ਼ੇਰਾਂ ਵਾਲੇ ਗੇਟ ਦੇ ਨਜ਼ਦੀਕ ਇੱਕ ਚੋਰੀ ਹੋਈ ਹੈ ਪ੍ਰਿੰਟਿੰਗ ਪ੍ਰੈਸ।
ਹਾਂਜੀ।
ਹਾਂਜੀ।
ਉੱਥੇ ਮੌਕੇ ਤੇ ਜ- ਜਾ ਕੇ ਵੇਖਿਆ ਤੇ ਦੁਕਾਨ ਦੇ ਵਿੱਚ ਉਹਨਾਂ ਦੀ ਐਕਟਿਵਾ ਲੱਗੀ ਸੀ। ਰਾਤ ਉਹ ਲਾ ਕੇ ਕਿਤੇ ਗਏ ਸੀ ਤੇ ਚੋਰ ਨੇ ਆ ਕੇ ਤਾਲੇ ਤੋੜ ਕੇ ਉਹਨਾਂ ਦੀ ਐਕਟਿਵਾ ਜਿਹੜੀ ਆ ਚੋਰੀ ਕਰਕੇ ਲੈ ਗਿਆ। ਤੇ ਹੁਣ ਅਸੀਂ ਆਪਣੀ ਟੀਮ ਜਿਹੜੀ ਲਾਈ ਆ, ਉਹ ਕੈਮਰੇ ਵਗੈਰਾ ਵੇਖ ਰਹੀ ਆ ਤੇ ਜੋ ਵੀ ਆ ਅਗਲੀ ਕਾਰਵਾਈ ਆ, ਉਹ ਵੀ ਚੋਰ ਨੂੰ ਫੜ ਕੇ ਤੇ ਫਿਰ ਤੁਹਾਡੇ ਅਮਲ ਚ ਲਿਆਂਦੀ ਜਾਊਗੀ। ਸੀਨੀਅਰ ਅਫਸਰਾਂ ਦੇ ਅਹ, ਹੁਕਮ ਚ ਲਿਆਂਦਾ ਗਿਆ, ਦੱਸਿਆ ਗਿਆ ਵਾ ਵੀ ਇਹਨਾਂ ਦੀ ਰਾਤ ਜਿਹੜੀ ਆ ਉਹ ਚੋਰੀ ਹੋਈ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ ਉਹਨਾਂ ਦਾ?
ਨੁਕਸਾਨ ਇੱਕ ਤੇ ਐਕਟਿਵਾ ਹੀ ਆ ਗਈ ਜੀ, ਤੇ ਇੱਕ ਉਹ ਕਹਿੰਦੇ ਕੋਈ ਬਾਬੇ ਦੇ ਗੱਲੇ ਦੇ ਵਿੱਚ ਪੈਸੇ ਹੋਣਗੇ ਕੋਈ ਥੋੜੇ ਬਾਲੇ ਜਿਹੜੇ ਅਹ, ਮੱਥਾ ਟੇਕਦੇ ਆ ਬਾਬੇ ਨੂੰ, ਕੋਈ ਹੋਊਗਾ ਹਜ਼ਾਰ ਦੋ ਹਜ਼ਾਰ ਰੁਪਇਆ ਹੋ ਗਿਆ। ਹਾਂਜੀ, ਮੌਕੇ ਤੇ ਅਸੀਂ ਜਾ ਕੇ ਜਿਹੜਾ ਉਹ ਤੇ ਵੇਖਿਆ ਵਾ।
ਇੱਕ ਮੋਬਾਈਲ ਵੀ ਕਹਿੰਦੇ ਆ ਜੀ ਲੈ ਗਏ।
ਨਹੀਂ, ਮੋਬਾਈਲ ਬਾਰੇ ਨਹੀਂ ਮੈਨੂੰ ਕੁਝ ਦੱਸਿਆ ਉਹਨਾਂ ਨੇ, ਬਾਕੀ ਉਹ ਵੀ ਆਪਾਂ ਅਹ, ਕਰ ਲੈਣੀ ਉਹਨਾਂ ਕੋਲ।
ਸੀਸੀਟੀਵੀ ਤੇ ਕੋਈ ਪਛਾਣ ਆਈ ਜੀ ਬੰਦੇ ਦੀ?
ਸੀਸੀਟੀਵੀ ਵੇਖ ਰਹੇ ਆ ਜੀ, ਸਾਡੀ ਟੀਮ ਲੱਗੀ ਆ, ਵੇਖ ਰਹੀ ਆ, ਜਲਦ ਤੋਂ ਜਲਦ ਜਿਹੜਾ ਉਹ ਫੜ ਲਾਂਗੇ ਚੋਰ ਨੂੰ।
ਜੀ।